Hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ। ਦੋਸਤਾਂ ਨੂੰ ਲੱਗਦਾ ਅਸੀਂ ਫਰੇਮ 'ਚ ਦੋ ਹੀ ਬੰਦੇ ਆ, ਪਰ ਅਸੀਂ ਫਰੇਮ 'ਚ ਦੋ ਬੰਦੇ ਨਹੀਂਗੇ,
ਤੇ
ਆ ਤੀਜਾ ਵੀ ਆ ਗਿਆ,
ਹੁਣ ਚਾਰ ਹੋ ਚਾਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਆ ਗਏ।
ਸਤਿ ਸ੍ਰੀ ਅਕਾਲ,
ਚੱਲ ਹੈਲੋ।
ਚਰਮੋ ਓ ਚਰਮੋ।
ਓਏ ਕੀ ਬਕਵਾਸ ਕਰੀ ਜਾਂਦਾ? ਚੁੱਪ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਨਮਸਕਾਰ, ਸਵਾਗਤ ਹੈ ਸਾਰੇ ਦਰਸ਼ਕਾਂ ਦਾ।
ਗੁੱਡ ਈਵਨਿੰਗ।
ਧੰਨ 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 ਸਤਿਗੁਰੂ ਤੇਰੇ ਅਸਰ।
ਗਾਇਸ, ਅੱਜ ਸਾਡੇ
ਧੰਨਵਾਦ ਜੀ, ਧੰਨਵਾਦ ਸਾਰਾ ਦਾ। ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਹੋ, ਇਦਾਂ ਹੀ ਕਰਦੇ ਰਹੋ। ਬਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ।
ਚਲੋ।
ਚੱਲੇ ਬਾਜ਼ਾਰ, ਬਾਜ਼ਾਰੋਂ ਬਾਜ਼ਾਰੋਂ ਲੈਣ ਚੱਲੇ ਸਮਾਨ ਤੇ ਆਪਾਂ ਇੱਕ ਰੈਮੇਡੀ ਹੋਰ ਤਿਆਰ ਕਰ ਲਈ ਆ।
ਜਬਾਰ
ਦਿਖਾਓ ਯਾਰ ਕਿੱਥੇ ਪੈਕਿੰਗ ਕਿੱਥੇ ਰੱਖੀਆਂ
ਆ ਬੰਦਾ ਟੋਕਰੀ ਚ
ਗਾਇਜ਼? ਆਪਾਂ ਲੋਸ਼ਨ ਤਿਆਰ ਕੀਤਾ ਹੈ, ਠੀਕ ਹੈ? ਜਲਦੀ ਜਲਦੀ ਆਰਡਰ ਕਰ ਲਓ ਜਿਨ੍ਹਾਂ ਨੇ ਅਜੇ ਨਹੀਂ ਕੀਤਾ। ਇਹ ਹੈਗਾ ਵਾ ਰਿੰਕਲਸ ਤੇ ਡਾਰਕ ਸਰਕਲ ਤੋਂ ਸਪੈਸ਼ਲ ਬਣਾਇਆ ਵਾ।
ਹਾਂ,
ਆਹ ਦੇਖੋ, ਇਹਨਾਂ ਦੇ ਨਾ ਇੱਥੇ ਰਿੰਕਲ ਬਹੁਤ ਸੀਗੇ।
ਇੱਥੇ ਬੈਠ, ਇੱਥੇ ਬੈਠ ਜਾਓ। ਚਲੋ ਦੇਖੋ।
ਆਹ ਦੇਖੋ ਗਾਇਜ਼, ਆਹ ਚੀਜ਼ ਹੈ ਨਾ, ਆਹ ਦੇਖੋ ਅਜੇ ਵੀ ਨਿਸ਼ਾਨ ਜੇ ਹੈਗੇ ਆ। ਨੇੜੇ ਕਰਕੇ ਕਲੋਜ਼ ਕਰਕੇ ਦਿਖਾ ਦੀ।
ਆ ਰਿਹਾ ਪੂਰਾ।
ਆਹ ਦੇਖੋ, ਆਹ ਰਿੰਕਲਸ ਹੈਗੇ ਨਾ, ਆਦੇ ਆਦੇ ਆਲੇ ਆ ਐਂ ਸੀਗੇ, ਐਂ ਜੇ ਸੀਗੇ, ਐਂ ਕਾਫੀ ਜ਼ਿਆਦਾ ਸੀਗੇ ਇਹ, ਤੇ ਹੁਣ ਤਾਂ ਠੀਕ ਹੋ ਗਏ ਆ। ਅਸੀਂ ਕਾਫੀ ਦਿਨ ਤੋਂ ਯੂਜ਼ ਕਰ ਰਹੇ ਆ। ਇਹ ਇਦਾਂ ਰਿੰਕਲਸ ਦੇ ਉੱਪਰ ਲਗਾਉਣਾ ਏ ਤੇ ਬੜੀ ਘੈਂਟ ਸਕਿਨ ਹੋ ਜਾਂਦੀ ਆ। ਇਹਨਾਂ ਦੇ ਇੱਥੇ ਗੁਬਾਰੇ ਜੇ ਬਣੇ ਹੋਏ ਸੀਗੇ, ਆ ਦੇ ਉਹ ਵੀ ਠੀਕ ਹੋ ਗਿਆ। ਆ ਲਓ ਜੀ, ਤੇ ਬਹੁਤ ਘੱਟ ਕੁਆਂਟੀਟੀ ਚ ਯੂਜ਼ ਹੁੰਦਾ ਏ। ਆ ਦੇਖੋ ਕਿੰਨੀਆਂ ਸੋਹਣੀਆਂ ਹੋ ਗਈਆਂ ਅੱਖਾਂ।
ਬਿੱਲੀਆਂ ਹੋ ਗਈਆਂ।
ਬਿੱਲੀਆਂ।
ਬਿੱਲੀਆਂ ਨਹੀਂ ਹੋਏ, ਬਹੁਤ ਘੈਂਟ ਆ। ਡਾਰਕ ਸਰਕਲ ਵੀ ਠੀਕ ਹੋ ਜਾਂਦੇ ਆ। ਹਜੇ ਇਹਨਾਂ ਦੇ ਡਾਰਕ ਸਰਕਲ ਹੈਗੇ ਆ, ਉਹ ਵੀ ਆਪਾਂ ਠੀਕ ਕਰਾਂਗੇ। ਅੱਖਾਂ ਦੇ ਉੱਪਰ ਵੀ ਲਗਾਇਆ ਕਰੋ ਯਾਰ, ਇਹ
ਹਾਂਜੀ, ਇਹ ਲਾਣਾ ਨਾ।
ਬਹੁਤ ਥੋੜਾ ਥੋੜਾ ਲੱਗਦਾ ਹੈ। ਕਈਆਂ ਦੇ ਮੱਥੇ 'ਚ ਰਿੰਕਲਸ ਨੇ, ਕਈਆਂ ਦੇ ਇੱਥੇ ਨੈਕ ਤੇ ਰਿੰਕਲ ਹੁੰਦੇ ਆ ਨਾ, ਉਹ ਸਾਰੇ ਇਹਦੇ ਨਾਲ ਰਿਮੂਵ ਹੋ ਜਾਣਗੇ। ਓਕੇ, ਠੀਕ ਹੈ ਗਾਇਸ।
ਹੱਥ ਮੇਰੇ ਬਹੁਤ ਸੀਗੇ, ਹੱਥ ਦੇਖੋ।
ਹਾਂ, ਹੱਥ ਦੇਖੋ ਕਿੰਨੇ ਸੋਹਣੇ ਹੋ ਗਏ ਇਹਨਾਂ ਦੇ।
ਅੱਛਾ, ਤਾਂ ਚਲੋ ਗਾਇਸ, ਇੱਕ ਮਿੰਟ, ਤੁਹਾਨੂੰ ਹੁਣ ਆਪਾਂ ਮਿਲਦੇ ਆਂ। ਇੱਕ ਮਿੰਟ, ਫੜੀ ਫਟਾਫਟ। ਗਾਇਸ, ਆ ਜਾਓ, ਆਪਾਂ ਚੱਲਦੇ ਹਾਂ। ਗੱਡੀ ਚਾਬੀ ਲੈ ਲੈ, ਗੱਡੀ ਚਾਬੀ, ਗੱਡੀ ਚਾਬੀ ਲੈ ਲਾ।
ਚੱਲ ਪਾਪਾ, ਆਪਾਂ ਬਾਹਰ ਚੱਲੀਏ।
ਨਹੀਂ ਨਹੀਂ ਮੰਮੀ, ਇਹਨਾਂ ਨੂੰ ਅੰਦਰ ਹੀ ਜਾਣਾ ਪਿੱਛੇ।
ਉਹ ਰਿਕਤੇ ਮੇਰੀ ਚੱਪਲਾਂ ਕੱਢ ਕੇ ਰੱਖੀਆਂ ਦੂਜੀਆਂ
ਕੱਢੀਆਂ ਹੋਈਆਂ ਨੇ ਇੱਥੇ ਹੋਣਗੀਆਂ ਨਾ ਫਿਰ।
ਕੱਢ ਦੇ ਯਾਰ।
ਕੱਢੀਆਂ ਹੋਈਆਂ ਨੇ।
ਗਾਇਸ, ਅੱਜ ਮੈਂ ਉਹਦਾ ਮੇਕਅਪ ਆਪੇ ਕੀਤਾ, ਦੱਸਿਓ ਕਿੱਦਾਂ ਦਾ ਲੱਗਿਆ।
ਹਾਏ ਵੇ, ਸਾਨੂੰ ਘਰ ਛੱਡ ਕੇ ਚਲੇ ਗਏ ਨੇ।
ਚੱਲ ਅੰਦਰ।
ਨਹੀਂ,
ਰੀਤੇ,
ਸਾਨੂੰ ਛੱਡ ਕੇ ਚੱਲੇ।
ਇਹਨਾਂ ਨੂੰ ਲੌਕ ਲਾਤਾ।
ਆਧਾਰ ਦਿੰਦੇ ਜਿਹੜੇ ਲੋਕ।
ਭਲਾ ਉਹ ਕੈਮਰੇ 'ਚ ਦੇਖ ਲੈਣ ਅੰਦਰ ਕੀ ਕਰਨ ਲੱਗਿਆ। ਗਾਇਸ ਇਹ ਪ੍ਰੈਂਕ ਕਰਨ ਲੱਗਿਆ ਇਹ, ਮੈਨੂੰ ਪਤਾ ਲੱਗ ਗਿਆ ਸੀਗਾ। ਹਾਂ ਕੀ ਕਰੂੰਗਾ ਇਹ? ਆ ਦੇਖੇ ਪਾਪਾ ਕੀ ਜਾਂਦੇ ਐ,
ਪੌਪ ਪੌਪ
ਪਾਪਾ ਪੈਰ ਦੇ ਰੱਖਣ ਲੱਗਿਆ ਇਹ। ਕਿੱਥੇ ਰੱਖੇਗਾ? ਨਹੀਂ
ਨਹੀਂ ਇੱਥੇ ਫੁੱਟਣੇ ਨਹੀਂ ਯਾਰ।
ਹਾਂ ਹੁਣ ਸੋਚੀ ਚੱਲ, ਇੱਥੇ ਨਹੀਂ ਹੈ ਤਾਂ ਸੀਟ ਥੱਲੇ ਚਾਹੀਦੇ ਆ, ਸੀਟ ਕਵਰ ਥੱਲੇ ਫੁੱਟਣਾ ਨਹੀਂ। ਓਏ ਉਹੀ ਉਹੀ ਸੀਟ ਵਾਲੇ ਵਧੀਆ ਵਾ।
ਪਰ ਪਾਪਾ ਯਾਰ ਆਪਣੇ ਸੁੱਤੇ ਪਏ ਜਾਂਦਾ ਵਾ।
ਐਵੇਂ ਹੀ ਹੋਣੀ ਜਦੋਂ ਤੂੰ ਵਾਸ਼ਰੂਮ ਚ ਆਇਆ ਪਾਪਾ ਉਦੋਂ ਹੀ ਗਏ, ਬੜਾ ਵਧੀਆ ਆਈਡੀਆ ਸੀਗਾ। ਤੂੰ ਬਾਹਰ ਨੂੰ ਨਿਕਲ ਆਇਆ।
ਫੇਲ ਹੋ ਗਿਆ ਗਾਇਸ।
ਕੋਈ ਨਾ ਗਾਇਸ ਆ ਜਾ, ਸਕਸੈਸ ਕਰਾਂਗੇ। ਆ ਜਾ, ਭੱਜਿਆ ਰਹਿਣ ਦੇ, ਆ ਜਾ। ਟੈ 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 ਟੈ। ਗਾਇਸ ਆ ਦੇਖੋ ਤੁਸੀਂ ਮੇਰੀ ਖੇਤਰੀ ਕਿੰਨੀ ਸੋਹਣੀ ਹੋਈ ਹੈ।
ਅੰਦਰ ਜਾਓ, ਪਾਪਾ ਨੂੰ ਵੀ ਅੰਦਰ ਲੈ ਕੇ ਜਾਓ।
ਗੇਟ ਦੇ ਨੇੜੇ ਨੇੜੇ ਕਰਦੇ ਨੇ। ਉਹਦੇ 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 ਕਿਵੇਂ ਦੇਖਦਾ ਉਹਦੇ ਉਹਦੇ। ਗਾਇਸ ਇਹ ਤਾਂ ਲੋਟ ਨਹੀਂ ਹੁੰਦਾ, ਇਹ ਕਹਿੰਦਾ
ਆ ਜਾਓ ਪਾਪਾ,
ਆ ਜਾਓ,
ਆ ਜਾਓ।
ਆ ਜਾ।
ਹਾਂਜੀ।
ਕੀ
ਕੁੱਤਿਆ
ਇਧਰ ਆਏ ਤਾਂ ਵੀ ਪੰਗੇ ਲੈਣੇ ਨਹੀਂ ਹਟਦਾ ਪਾਪੇ ਹਜੇ ਵੀ।
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ, ਹਾਈ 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 ਖੜ ਜਾ ਖੜ ਜਾ ਖੜ ਜਾ।
ਲੈ ਸਿੰਘ ਕਦੇ ਨਹੀਂ ਹੱਥ ਤੇ ਬਾਹਰ ਨਹੀਂ ਕਰਦੇ।
ਸਿੰਘ ਕਦੇ ਨੇ ਹੱਥ ਤੇ ਬਾਹਰ ਨਹੀਂ ਕਰਦੇ। ਦੇਖ ਕਿੱਧਰ ਦੇਖੀ ਦੇਖੀ।
ਥੱਲੇ ਡਿੱਗ ਗਿਆ ਇੱਕ।
ਗਾਇਸ ਤੁਸੀਂ ਇਹਨਾਂ ਨੂੰ ਛੱਡੋ, ਆਹ ਦੇਖੋ ਤੁਸੀਂ,
ਚਲੋ ਯਾਰ ਚੱਲੀਏ।
ਆ ਜਾਓ ਗਾਇਸ ਅੰਦਰ ਆ ਕੇ ਦਿਖਾਉਂਦੀ ਹਾਂ ਮੈਂ। ਆਹ ਦੇਖੋ ਦੇਖੋ ਮੈਂ ਆਪਣਾ ਮੇਕਅਪ ਕੀਤਾ ਆਪੇ, ਦੇਖ ਕਿੰਨਾ ਸੋਹਣਾ ਲੱਗਿਆ ਨਾ।
ਤੀ ਭੈਣ ਦੀ ਭਾਵੇਂ ਚਿੱਤਰਾ ਲਗਾ
ਜੇ ਕਿਸੇ ਚੁੱਪ ਓਏ, ਜੇ ਕਿਸੇ ਨੇ ਇਦਾਂ ਦਾ ਮੇਕਅਪ ਸਿੱਖਣਾ ਹੈ ਤਾਂ ਜਲਦੀ ਜਲਦੀ ਆਪਣੇ ਨਵੇਂ ਚੈਨਲ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਕਰ ਦਿਓ, ਉੱਥੇ ਕਰਾਂਗੇ। ਆ ਮੈਂ ਡੱਬੀ ਨਾਲ ਹੀ ਚੱਕੀ ਫਿਰਦੀ ਆ, ਦੇਖ ਉਧਰ। ਅਰੇ ਮੇਰੇ ਮਾਰਨ ਲੱਗੇ ਗਾਇਸ, ਲੈ ਵੱਜਿਆ ਹੀ ਨਹੀਂ, ਫੁੱਟਿਆ ਹੀ ਨਹੀਂ ਇੱਕ ਵੀ ਨਹੀਂ।
ਡੱਬਾ ਵੱਡਾ ਡੱਬਾ ਲੈ ਕੇ ਆ, ਵੱਡਾ ਡੱਬਾ ਲੈ ਕੇ ਆਵਾਂਗੇ।
ਭਰਾਵਾ ਟੋਆ ਨਾ ਪਾ ਦੀ ਥੱਲੇ। ਨਹੀਂ ਅਸੀਂ ਲਿਆਉਣਾ ਗਾ।
ਚੈਨ ਪੋ ਚੈਨ ਪੋ।
ਤੁਸੀਂ ਇੱਕ ਵੀ ਪਟਾਕਾ ਨਹੀਂ ਚਲਾਉਣਾਗਾ ਦੀਵਾਲੀ ਤੇ।
ਮੰਮਾ ਮੰਮਾ ਚੱਲ, ਮੰਮਾ ਚੱਲ ਇੱਧਰ ਇੱਕ, ਮੰਮਾ ਚੱਲ ਐ ਕਰ।
ਗਾਇਸ ਤੁਹਾਨੂੰ ਪਤਾ ਚੈਨ ਪੋ ਕੀ ਹੁੰਦਾ?
ਮੰਮਾ ਤੇ ਤੇ ਤੂੰ ਐ
ਮੁੰਡਾ ਚੈਨ ਪੋ ਚੈਨ ਪੋ, ਮੁੰਡਾ ਚੈਨ ਪੋ ਚੈਨ ਪੋ ਚੈਨ ਪੋ ਚੈਨ ਪੋ, ਮੁੰਡਾ ਚੈਨ।
ਆ ਚੱਲ ਪੋ ਚੈਨ ਪੋ। ਆ ਦੇਖੋ, ਆ ਦੇਖੋ, ਐ ਕਰੋ, ਐ ਕਰੋ। ਉਹ ਮੁੰਡਾ ਚੈਨ ਪੋ ਚੈਨ ਪੋ, ਮੁੰਡਾ ਚੈਨ ਪੋ ਚੈਨ ਪੋ, ਮੁੰਡਾ ਚੈਨ ਪੋ ਚੈਨ ਪੋ ਚੈਨ ਪੋ।
ਸਾਲੇ ਪਾਗਲ ਬਸ
ਪਾਗਲ ਹੈ ਪਾਗਲ। ਗਾਇਸ ਇਹ ਨਵਾਂ ਗਾਣਾ ਕੱਢਿਆ ਗਾਇਸ, ਇਹਨਾਂ ਦੀ ਰੈਪ ਆ ਰਹੀ ਹੈ।
ਬਾਈ ਚਾਬੀ ਉਹਦੇ ਕੋਲ, ਉਹਦੇ ਕੋਲ
ਹੈਲੋ ਗਾਇਸ, ਮੇਰੇ ਕੋਲ ਨਹੀਂ ਹੈਗੀ ਚਾਬੀ।
ਤੇ ਹੋਰ ਕਿਹਦੇ ਕੋਲ?
ਤੇ ਛੱਡਿਆ ਗੱਡੀ ਤੇ।
ਆਹ ਦੇ ਪਈ ਸਰਾਣੇ ਤੇ।
ਚਲੋ ਫਿਰ ਚੱਲੀਏ।
ਲੋਕ ਨਹੀਂ ਲਾਇਆ ਗੱਡੀ ਨੂੰ, ਭੱਜ ਕੇ ਲਾਓ।
ਚਲੋ ਚੱਲੀਏ ਬਸ, ਲੋਕ ਹੀ ਨਾ ਆਜੋ।
ਚਲੋ ਮੇਰਾ ਪਰਸ,
ਲੈ ਤੇ ਚਲੋ ਗਾਇਸ ਚੱਲੇ ਨੇ ਹੁਣ, ਤੁਹਾਨੂੰ ਆਪਾਂ
ਪਰ ਸਾਹਮਣੇ ਦੋ।
ਪਰਸ ਕੀ ਕਰਨਾ?
ਪਰਸ ਕੀ ਕਰਨਾ ਵਾ?
ਜਦੋਂ ਆਉਂਦੇ ਨੇ ਆ ਕੇ ਮਿਲਦੇ ਆ। ਦੋਸਤੋ, ਮੰਮੀ ਹੁਣੀ ਬਾਜ਼ਾਰੋਂ ਆ ਗਏ ਤੇ ਇਹਨਾਂ ਦੇ ਆਂਦੇ ਗਏ ਮੈਂ ਤਿਆਰ ਹੋ ਗਿਆ ਵਾਂ, ਸੋਹਣਾ ਜਿਹਾ ਪਰਨਾ ਬੰਨ ਕੇ, ਪਜਾਮਾ ਪਾ ਕੇ ਤੇ ਗਏ ਬੂਟਸ ਪਾ ਕੇ।
ਬਸ
ਆ ਸਾਡੀ ਮੰਮੀ ਆ, ਇਹ ਮੇਰੇ ਨਾਲ ਮੈਚਿੰਗ ਕਰੀ ਫਿਰਦੇ। ਮੰਮੀ ਆਹ ਲੋੜ ਪਾ ਜਾਂਦੇ, ਮੈਚਿੰਗ ਮੈਚਿੰਗ ਹੋ ਜਾਣੀ ਸੀ ਤੁਹਾਡੀ
ਗੋਡੇ ਤੋਂ ਪਤਾ ਪਾਟੀ ਪਈ ਹੈ।
ਫਿਰ।
ਅਰੇ ਮੇਰੀ ਗੱਲ ਸੁਣੋ ਗਾਇਸ, ਅਸੀਂ ਕੰਜਕਾਂ ਦਾ ਸਮਾਨ ਲੈਣ ਗਏ, ਸਾਰੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ
ਤੇ ਕਿ ਸਮਾਨ ਅਸੀਂ ਲਿਆਏ ਆ, ਦਿਖਾਵਾਂਗੇ ਕੰਜਕਾਂ ਵਾਲੇ ਦਿਨ।
ਹੂੰ
ਕੰਜਕਾਂ ਤੋਂ ਇਹ
ਸੀਰੀਆਂ ਦੋ ਦਾ ਦੁਸਹਿਰਾ।
ਤੂੰ ਆ ਜੀ ਬਾਲ ਬੰਨ, ਆ ਜੀ ਬਾਲ ਖੋਲ ਤੂੰ। ਗਾਇਸ, ਇੱਕੋ ਗੱਲ ਸੱਚ ਸੱਚ ਦੱਸੋ, ਆ ਮੇਰੀ ਮੰਮੀ ਆ, ਆਹਾ ਆ ਆਂਟੀ, ਇਹ ਮੇਰੀ ਮੰਮੀ, ਠੀਕ ਹੈ।
ਅੱਛਾ
ਹਾਂ, ਪਾਪਾ ਹੀ ਬੈਠਾ ਇਧਰ।
ਇਹ ਤਾਂ ਸੋ ਇਹ ਤਾਂ ਸੋਹਣੀ ਹੋਈ ਆ। ਗਾਇਸ, ਮੰਮੀ ਤਾਂ ਮੇਰੀ ਸੋਹਣੀ ਆ, ਆਉ ਪਾਪਾ ਮੇਰਾ ਉਬਲਿਆ ਜਾ। ਗਾਇਸ, ਮੇਰਾ ਪਾਪਾ ਪਤਾ ਤਿਆਰ ਕਦੋਂ ਹੁੰਦਾ ਵਾ? ਹੁਣ ਗਾਇਸ ਅਸੀਂ ਅਸੀਂ ਦੋਨੋਂ ਆ, ਅਸੀਂ ਸ਼ਾਮ ਦਾ ਟਾਈਮ ਹੋਇਆ, ਅਸੀਂ ਹੁਣ ਕੱਪੜੇ ਪਾਏ। ਗਾਇਸ, ਜਦੋਂ ਮੇਰੇ ਪਾਪਾ
ਫਿਰ ਪਰੀਆਂ ਆਉਣੇ ਹੁੰਦੇ ਨੇ ਹੁਣ, ਹੁਣ ਪਰੀਆਂ ਦਾ ਟਾਈਮ ਹੋ ਗਿਆ, ਹੁਣ ਤੁਸੀਂ ਵਿਆਹ ਤਾਂ ਰਹੇ ਹੋਏ ਹੋ।
ਹੁਣ ਇਹਨਾਂ ਪਰਗਾਂ ਦਾ ਟਾਈਮ ਹੋ ਗਿਆ, ਇਹਨਾਂ ਨੇ ਤਾਂ ਤਾਂ ਪਾਏ ਆ।
ਪਰੀਆਂ ਦਾ ਟਾਈਮ ਦੀ ਗੱਲ ਨਹੀਂ, ਤਿਆਰ ਇਸ ਟਾਈਮ ਹੁੰਦਾ। ਮੇਰਾ ਪਾਪਾ ਵੀ ਗਾਇਸ ਇਸੇ ਟਾਈਮ ਤਿਆਰ ਹੋ ਜਾਂਦਾ ਹੈ। ਰੋਜ਼ ਹੁੰਦਾ ਨਾ ਪਾਪਾ ਤਿਆਰ ਹੁੰਦਾ ਨਾ ਇਸ ਟਾਈਮ। ਦੇਖ ਲੈ ਮੰਮੀ ਲੱਛਣ ਕਰਦਾ ਹੈ।
ਲੱਛਣ ਕਰਦਾ।
ਦੇਖ ਲਓ ਆਂਟੀ,
ਵਧੀਆ, ਮੈਂ ਤਾਂ ਕਹਿੰਦੀ ਇਹਦੀ ਕੋਈ ਸਹੇਲੀ ਬਣ ਜਾਓ।
ਬਣਾਵਾ ਸ਼ਾਦੀ ਡਾਟ ਕਾਮ ਤੇ।
ਹਾਂ
ਲਾ ਫੋਟੋ ਲਾਓ ਪਾਪੇ ਦੀ
ਲਾ ਫੋਟੋ ਲਾਣਾ ਤੁਹਾਡੇ
ਲਾ ਦੇ ਤੇ
ਸ਼ਾਦੀ ਡਾਟ ਕਾਮ ਤੇ।
ਸ਼ਾਦੀ ਡਾਟ ਕਾਮ। ਮੈਨੂੰ ਅੱਜ ਪਤਾ ਲੱਗਾ
ਤੇ ਬੀਬੀ ਸ਼ਾਦੀ ਡੋਟ ਕਾਮ ਉੱਤੇ ਮੁੰਡਾ ਪਾਲਦੀ।
ਮੁੰਡਾ ਭਾਲਦੀ।
ਮੇਰਾ ਰੁਕਦਾ ਨਹੀਂ ਹਾਸਾ, ਮੈਨੂੰ ਅੱਜ ਪਤਾ ਲੱਗਾ ਨੀ ਤੂੰ ਸ਼ਾਦੀ ਡਾਟ ਕਾਮ ਉੱਤੇ ਮੁੰਡਾ ਪਾਲਦੀ।
ਆਸਾ ਮੈਨੂੰ ਅੱਜ ਪਤਾ ਲੱਗਾ ਨੀ ਤੂੰ ਸ਼ਾਦੀ ਡੋਟ ਕਾਮ ਉੱਤੇ ਮੁੰਡਾ ਪਾਲਦੀ।
ਤੂੰ ਰਾਵਣ ਰੂਵਣ ਦਾ ਰੋਲ ਕਰੋ ਜਾ ਕੇ।
ਯਾਰ ਆਮ ਨਹੀਂ ਤੇ ਸੀਨ ਕਰ ਲਾ।
ਨਹੀਂ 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 ਨਹੀਂ, ਇਹਨੇ ਜਾਣਾ, ਇਹਨੇ ਜਾਣਾ ਉੱਥੇ ਰਾਵਣ ਹੈ, ਰਾਵਣ ਬਣ ਕੇ ਰਾਮ ਜੀ ਨੇ ਕਹਿਣਾ ਓਏ ਇਹਦੇ ਲਫੇੜਾ ਮਾਰ ਕੇ ਮਾਰੋ ਇਹਨੂੰ, ਇਹਦੇ ਲਈ ਤੀਰ ਵੇਸਟ ਕਰਨੇ ਆ।
ਅਗਲਾ ਕਹਿੰਦਾ ਫੂਕ ਮਾਰ ਤੁਰ ਜਾਣਾ ਇਹਨਾਂ ਦਾ।
ਤੇ ਦੋਸਤੋ ਚਲੋ ਤੁਹਾਨੂੰ ਆਪਾਂ ਮਿਲਦੇ ਹਾਂ, ਚਾਹ ਚੂ ਪੀ ਲਈਏ।
ਸੋ ਗਾਇਸ, ਆਪਾਂ ਲੱਗੇ ਆ ਜੀ ਇੱਧਰ ਖੇਤਰੀ ਤੇ ਦੀਵਾ ਲਾਉਣ। ਆ ਦੇਖੋ ਆਪਣਾ ਬੱਚਾ ਲੱਗਿਆ ਹੋਇਆ ਵਾ। ਹਾਂਜੀ ਬੱਚੇ, ਇਹ ਕੀ ਹੋ ਰਿਹਾ ਵਾ?
ਗਾਇਸ ਗਾਇਸ ਕੱਲ ਮੈਂ ਵਰਤ ਰੱਖਣਾ, ਮੈਂ ਤਾਂ ਕਰਕੇ ਅੱਜ ਬਹੁਤ ਕੁਝ ਖਾ ਲਿਆ।
ਅੱਜ ਇਹਨੇ ਇਹਨੇ ਚੰਗੀ ਤਰ੍ਹਾਂ ਖਾ ਲਿਆ ਢਿੱਡ ਭਰ ਕੇ, ਢਿੱਡ ਭਰ ਭਰ ਕੇ ਖਾ ਚੁੱਕਿਆ ਇਹ, ਢਿੱਡ ਭਰ ਭਰ ਕੇ ਖਾ ਚੁੱਕਿਆ ਇਹ।
ਅੱਜ ਮੈਂ ਚੰਗੀ ਤਰ੍ਹਾਂ ਖਾ ਲਿਆ। ਉੱਤੇ ਕਰਕੇ ਲਾਣਾ ਪੈਣਾ ਦੀਵਾ।
ਦੇਖੋ ਖੇਤਰੀ ਕਿੰਨੀ ਵਧੀਆ ਆਈ ਹੈ ਗਾਇਸ।
ਇੱਥੇ ਲਾ ਦਵਾਂ ਕਿ ਅੱਗੇ ਮੂਹਰੇ ਲਾ ਦੇ ਬੱਚ।
ਨਹੀਂ ਨਹੀਂ, ਉੱਥੇ ਲਾਈ ਪੁੱਤ, ਸੇਕ ਨਾ ਲੱਗ ਜੇ ਨਾ।
ਉਹ ਨਹੀਂ, ਫਿਰ ਪਿੱਛੋਂ ਆਓ ਉਹ ਸੇਕ ਲੱਗ ਜਾ। ਹਾਂ, ਮੈਂ ਤਾਂ ਹੀ ਤਾਂ ਕਹਿ
ਹਾਂ ਚੱਲ ਲਾ ਦੇ ਇੱਥੇ।
ਆ ਇੱਥੇ ਲਾਣ ਮੈਂ ਕਿ ਨਵੀਂ ਮੋਮਬੱਤੀ
ਨਹੀਂ ਬੱਤੀ ਤਾਂ ਹੀ ਠੀਕ ਹੈ, ਬਸ ਇਹਦੇ ਚ ਘਿਓ ਪਾ ਦੇ। ਇੱਕ ਮਿੰਟ, ਵਾਹਿਗੁਰੂ ਜੀ।
ਬਣਾ ਲਓ ਉੱਧਰ ਵੀਡੀਓ ਲਿਆਓ।
ਆ ਤੁਸੀਂ ਇੱਧਰੋਂ ਵੀਡੀਓ ਬਣਾਇਆ, ਇੱਕ ਮਿੰਟ ਰੁਕ ਜਾ।
ਤੇ ਗਾਇਸ, ਤੁਸੀਂ ਵੀ ਦੱਸਿਓ ਤੁਹਾਡੀ ਵੀ ਖੇਤਰੀ ਏਦਾਂ ਹੋਈ ਹੈ ਹਰੀ ਭਰੀ। ਸਾਰਿਆਂ ਦੇ ਘਰੇ ਮਾਤਾ ਰਾਣੀ ਏਦਾਂ ਹੀ ਹਰਿਆਲੀ ਬਣਾਈ ਰੱਖੇ,
ਬਣਾਈ ਰੱਖੇ।
ਚਲੋ, ਐਂ ਹੀ ਕਿਰਪਾ ਕਰੇ ਮਾਤਾ ਰਾਣੀ
ਦੁੱਖ ਕਸ਼ਟ ਸਾਰਿਆਂ ਦੇ ਕੱਟੇ ਜਾਣ।
ਤੇ ਜਾਣ। ਜੈ ਮੇਰੀ ਮਾਂ।
ਇੱਕ ਭੈਣ ਦਾ ਮੈਸੇਜ ਆਇਆ ਸੀ, ਉਹ ਕਹਿੰਦੇ ਵੀ ਭੈਣੇ ਤੁਸੀਂ ਮਾਤਾ ਦੀ ਫੋਟੋ ਵੀ ਰੱਖਦੇ ਨਾ ਮੰਦਰ ਤਾਂ ਅੰਦਰ ਹੀ ਹੋਊਗਾ, ਫਿਰ ਧੁੱਪ ਛਾਂ ਦਾ ਵੀ ਚੱਕਰ ਆਉਂਦਾ ਵੀ ਧੁੱਪ ਵੀ ਲੱਗਣੀ ਚਾਹੀਦੀ।
ਹਾਂ ਹਾਂ,
ਮਾਤਾ ਰਾਣੀ ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ।
ਜੈ।
ਲਾਈਟਾਂ ਬੰਦ ਕਰ ਦੋ, ਫਿਰ ਮੱਛਰ ਆ ਜਾਣਗੇ।
ਦੇਖੋ ਗਾਇਸ,
कितने अच्छे लग रहे हैं गाइस, देखो कितने अच्छे, कितना अच्छा लग रहा है गाइस, देखो।
ਮਾਤਾ ਰਾਣੀ ਦੀ ਖੇਤਰੀ ਦੇਖੋ। ਬਾਏ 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 ਕਰ ਦੋ।
ਬਾਏ ਬਾਏ ਬਾਏ, ਜੈ ਮਾਤਾ ਦੀ।
ਜੈ ਮਾਤਾ ਦੀ।
ਸਾਰੇ ਬੋਲੋ ਜੈ ਮਾਤਾ ਦੀ।
ਜੈ ਜੈ ਮਾਤਾ।
ਮੈਂ ਤੇ ਰੀਤ ਪਰਾਂ ਹੋ। ਤਾਂ ਦੋਸਤੋ, ਮੈਂ ਤੇ ਮੰਮਾ ਸ਼ੇਕ ਪੀ ਕੇ ਆਏ ਹਾਂ। ਤੇ ਦੋਸਤੋ, ਇੱਧਰ ਮੈਂ ਗਾਇਜ਼ ਮੈਂ ਬਰਤਨ ਰੱਖਿਆ, ਪਰ ਗਾਇਜ਼ ਮੈਨੂੰ ਬਰਤਨ ਵਾਲੀ ਚੀਜ਼ਾਂ ਬੜੀਆਂ ਸਵਾਦ ਲੱਗਦੀਆਂ।
ਗਲਤ ਮੇਰੀਆਂ ਨੇ ਸਾਰੀਆਂ ਚੀਜ਼ਾਂ ਜਾ।
ਓ ਮੰਮਾ, ਮੰਮਾ, ਮੇਰਾ ਪੈਕਟ ਲੈ ਕੇ ਦੋ, ਮੈਂ ਰੋ ਪੈਣਾ ਵਾ।
ਇੱਕ ਇੱਕ ਦੇ ਦੇ, ਇੱਕ ਇਹਦਾ ਵਾ,
ਦੇਖੋ ਦੇਖੋ ਤਾਂ ਬਿਸਕੁਟ ਦੇ
ਇੱਕ ਤੇਰਾ। ਕੱਲ ਨੂੰ ਇਹਦਾ ਵਰਤ ਹੈ ਗਾਇਸ, ਇਹਨੇ ਕੱਲ ਨੂੰ ਵਰਤ ਰੱਖਣਾ, ਇਹਨੇ ਪਹਿਲੀ ਵਾਰ ਰੱਖਣਾ, ਦੇਖਦੇ ਆ ਕਿੱਦਾਂ ਰੱਖਦੀ ਹੈ।
ਦੋ ਦਿਨ ਦੇ ਬਸ।
ਪਹਿਲਾਂ ਮੇਰਾ ਲੇਸ ਲੈ ਕੇ ਦੋ, ਮੈਂ ਸਾਰਾ ਕੁਝ ਖਾ ਜਾਣਾ। ਦੋਨੋਂ ਦਿਖਾਓ ਪਹਿਲਾਂ।
ਖਾ ਸਕਦਾ ਉਹਦੇ ਉਹਦੇ ਚ ਸਾਰੇ ਮੱਛਰ ਨੇ।
ਪਹਿਲਾਂ ਮੈਨੂੰ ਦੋਨੋਂ ਲੇਸ ਦਿਖਾਓ ਫੜ ਕੇ।
ਉਹਨੇ ਉਹ ਖਾਣੇ ਉਹਨੇ ਤਰ੍ਹਾਂ
ਤੇ ਆਏ ਨਹੀਂ ਹੈਗਾ ਵੀ ਸਾਰੀ ਦਿਹਾੜੀ ਖਾਈ ਜਾਣਾ, ਵਰਤ ਆਏ ਨਹੀਂ ਹੁੰਦਾਗਾ।
ਮੈਨੂੰ ਪਤਾ ਇੱਕ ਟਾਈਮ ਹੀ ਖਾਣਾ ਹੁੰਦਾ ਵਾ, ਇੱਕ ਵਾਰ ਸਵੇਰੇ, ਇੱਕ ਵਾਰ ਸ਼ਾਮ ਨੂੰ, ਫਿਰ ਰਾਤ ਨੂੰ।
ਹਾਂ
ਨਹੀਂ ਹਾਂ।
ਨਾ, ਇੱਕ ਵਾਰੀ ਸਵੇਰੇ, ਇੱਕ ਸ਼ਾਮ ਨੂੰ ਬਸ।
ਹਾਂ, ਰਾਤ ਨੂੰ ਨਹੀਂ ਖਾਈਦਾ ਕੁਝ।
ਨਾ ਤੇ ਧਿਆਨ ਨਾਲ ਰੱਖੀ ਵਰਤ, ਕੁਛ ਖਾ ਨਾ ਜਾਈ, ਜੇ ਖਾਦਾ ਵੀ ਗਿਆ ਤਾਂ ਸੱਚ ਬੋਲ ਕੇ ਦੱਸ ਦੀ।
ਚਾਹ ਨਹੀਂ ਖਾਣਾ, ਨਹੀਂ ਖਾਣਾ।
ਇਹ ਪਹਿਲੀ ਵਾਰੀ ਵਰਤ ਰੱਖਣਾ ਇਹਦਾ ਤਾਂ ਮਗਰ ਮਗਰ ਰਹਿਣਾ ਪੈਣਾ ਵਾ।
ਨਹੀਂ,
ਹਾਂ, ਪਾਣੀ ਪੀ ਸਕਦੀ ਆ, ਦੁੱਧ ਪੀ ਸਕਦੀ ਆ ਤੂੰ, ਤੇ ਚੀਨੀ ਪਾ ਕੇ ਪੀ ਸਕਦੀ, ਆਲੂ ਖਾ ਸਕਦੀ ਆ, ਪਨੀਰ ਖਾ ਸਕਦੀ ਆ।
ਚੀਨੀ ਨਹੀਂ ਬਣੀ ਤੁਹਾਡੇ। ਉਹ ਕਿਉਂ ਦੱਸੀ ਜਾਂਦੇ ਹੋ? ਤੁਹਾਡੀ ਸਾਰੀ ਤੇ ਉਹਨਾਂ ਨੇ ਭੂਤਨੀ ਬਣਾਈ ਰੱਖਣੀ ਆ।
ਮਤਲਬ ਪਾਣੀ ਪਾਣੀ ਜਿੰਨੀ ਵਾਰੀ ਮਰਜ਼ੀ, ਪਾਣੀ ਜਿੰਨੀ ਵਾਰੀ ਮਰਜ਼ੀ ਪੀ ਸਕਦੀ ਹੈ।
ਮਨਿੰਦਰ, ਦੁੱਧ ਗਰਮ ਕਰ ਦੇ।
ਨਹੀਂ,
ਮੰਮਾ, ਆਲੂ ਬਣਾ ਦੋ। ਪਾਪਾ, ਖਾਣਾ ਕੁਛ
ਹਾਂ ਫਿਰ ਉਹ ਕਹਿੰਦਾ ਵਰਤ ਹੋਇਆ ਸਾਰੀ ਦਿਹਾੜੀ ਖਾਈ ਜਾਣਾ,
ਬਣਾ ਦਾਂਗੇ।
ਹਮ
ਉਹ ਥੋੜੀ ਵਰਤ ਹੁੰਦਾ ਵਾ।
ਉਹਦੇ ਚ ਕੀ
ਹੋਰ? ਤੂੰ ਕੋਈ ਦਰਜਨ ਕਿੱਲਾ ਕਾ। ਮੰਮਾ, ਦੁੱਧ ਪੀਣਾ, ਖੀਰ ਖਾਣੀ ਆ। ਇਹਦੇ ਲਈ ਇੰਸਟੈਂਟ ਖੀਰ ਵੀ ਲੈ ਕੇ ਆਣੀ ਸੀ, ਖੀਰ ਵੀ ਪਈ ਸੀ ਉੱਥੇ ਦੋ ਮਿੰਟ ਚ ਬਣਨ ਵਾਲੀ।
ਹਾਂ।
ਚਲੋ ਠੀਕ ਹੈ ਗਾਇਸ, ਓਕੇ ਬਾਏ। ਤੁਸੀਂ ਵੀ ਦੱਸੋ ਕਿਹਨੇ ਕਿਹਨੇ ਨਰਾਤੇ ਰੱਖੇ ਆ ਤੇ ਕੁਛ ਕੱਲ ਨੂੰ ਮਿਲਦੇ ਆ ਰੀਤ ਦੇ ਵਰਤ ਨਾਲ, ਦੇਖਦੇ ਆ ਇਹ ਵਰਤ ਕਿੱਦਾਂ ਰੱਖਦੀ ਆ, ਸਾਰਾ ਦਿਨ ਰੱਖ ਵੀ ਪਾਉਂਦੀ ਆ ਕਿ ਨਹੀਂ।
ਵਰਤ।
ਆਪਾਂ ਇਹਦਾ ਪੂਰਾ ਸ਼ੂਟ ਕਰਾਂਗੇ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਕੀ ਕੀ ਖਾਂਦੀ ਆ ਸਾਰਾ ਦਿਨ।